ਜਲੰਧਰ ਵੈਸਟ ਦੇ ਬਾਈ ਇਲੈਕਸ਼ਨ ਹੈਗੇ ਆ, ਦਸ ਤਰੀਕ ਨੂੰ ਵੋਟਾਂ ਪੈਣੀਆਂ, ਅੱਜ ਛੇ ਤਰੀਕ ਹੋ ਗਈ ਆ ਔਰ ਸਿਰਫ ਦੋ ਦਿਨ ਜਿਹੜੇ ਆ ਚੁਣਾਵ ਪ੍ਰਚਾਰ 'ਚ ਰਹਿ ਗਏ ਆ। ਇਸ ਸਮੇਂ ਜਿਹੜਾ ਚੁਣਾਵ ਪ੍ਰਚਾਰ ਆ ਉਹ ਪੂਰੇ ਜ਼ੋਰਾਂ ਤੇ ਹੈਗਾ। ਬੀਜੇਪੀ ਦੇ ਜਿਹੜੇ ਉਮੀਦਵਾਰ ਆ Sheetal Angural ਜੀ ਆ, ਸਾਡੇ ਨਾਲ Som Parkash ਜੀ ਆ। Som Parkash ਜੀ ਫਾਰਮਰ ਸੈਂਟਰ ਮਿਨਿਸਟਰ ਆ ਔਰ ਇਸ ਨੂੰ ਦੱਸ ਦਈਏ ਜਲੰਧਰ ਦੇ ਉਹ ਆਪਣੇ ਟਾਈਮ ਤੇ ਡੀਸੀ ਵੀ ਰਹੇ ਨੇ, ਕਿਉਂਕਿ ਇਹ ਰਿਟਾਇਰਡ ਆਈਏਐਸ ਆਫੀਸਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਡੇ ਨਾਲ। ਸਰ, ਪਹਿਲਾਂ ਤਾਂ dainiksavera ਤੇ ਸਵਾਗਤ ਹੈ।
Thank you ਜੀ, ਧੰਨਵਾਦ।
ਸਰ, ਤੁਸੀਂ ਜਲੰਧਰ ਦੇ ਡੀਸੀ ਵੀ ਰਹੇ ਹੋ, ਤੁਸੀਂ ਪੂਰੇ ਏਰੀਆ ਨੂੰ ਬੜੀ ਅੱਛੀ ਤਰ੍ਹਾਂ ਜਾਣਦੇ ਹੋ ਤੇ Sheetal Angural ਜੀ ਜਿਹੜੇ ਆ ਬਾਈ ਇਲੈਕਸ਼ਨ ਲੜ ਰਹੇ ਆ, ਤੁਹਾਡਾ ਕੀ ਮਤ ਹੈਗਾ? ਤੁਸੀਂ ਕਿਉਂਕਿ ਲੋਕਾਂ ਦੇ ਵਿੱਚ ਵੀ ਜਾ ਰਹੇ ਹੋ, ਤੁਸੀਂ ਲੋਕਾਂ ਦਾ ਵਿਊ ਵੀ ਜਾਣਦੇ ਹੋ, ਤੁਸੀਂ ਸਮਝਦੇ ਹੋ ਸਾਰੀ ਗੱਲਬਾਤ।
ਭਾਰਤੀ ਜਨਤਾ ਪਾਰਟੀ ਨੇ Sheetal Angural ਜੀ ਨੂੰ ਇਸ ਬਾਈ ਇਲੈਕਸ਼ਨ ਲਈ ਉਤਾਰਿਆ।
ਜੀ।
ਉਹਨਾਂ ਨੇ ਪਹਿਲੇ ਤੋਂ ਰਿਜ਼ਾਈਨ ਕੀਤਾ ਸੀ ਇਸ ਮੁੱਦੇ 'ਤੇ ਕਿ ਉਹਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ ਸੀ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕਰ ਸਕਦੇ ਸੀ। ਇਸ ਕਰਕੇ ਉਹਨਾਂ ਨੇ ਨੈਤਿਕਤਾ ਦੇ ਪੱਧਰ 'ਤੇ ਰਿਜ਼ਾਈਨ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੇ ਫਿਰ ਉਹਨਾਂ ਨੂੰ ਇੱਥੇ ਉਤਾਰਿਆ ਤਾਂ ਕਿ ਲੋਕਾਂ ਜਾ ਕੇ ਇੱਕ ਚੰਗੀ ਐਗਜ਼ਾਮਪਲ ਉਹਨਾਂ ਨੇ ਸੈੱਟ ਕੀਤੀ ਹੈ।
ਬਿਲਕੁਲ
ਭਾਰਤੀ ਜਨਤਾ ਪਾਰਟੀ ਜਿੱਥੇ ਆਪਣੀ ਕਾਰਗੁਜ਼ਾਰੀ ਦੀ ਗੱਲ ਕਰੇਗੀ, ਉੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਟੋਟਲ ਫੇਲਿਅਰ ਹੈ, ਚਾਹੇ ਉਹ ਫਾਈਨੈਂਸ਼ੀਅਲ ਮੈਟਰ 'ਚ ਹੋਵੇ, ਲੋਕ ਕਰਜ਼ੇ ਲੈ ਲੈ ਕੇ ਜਿਹੜੇ ਕੰਮ ਚਲਾਉਣ ਦੀ ਗੱਲ ਹੋਵੇ, ਜਾਂ ਲਾਅ ਐਂਡ ਆਰਡਰ ਦੀ ਬੜੀ ਮਾੜੀ ਹਾਲਤ punjab ਵਿੱਚ ਜਿਹੜੀ ਹੋ ਰਹੀ ਹੈ, ਆਉਣ ਵਾਲਾ ਸਮਾਂ ਬੜਾ ਭਿਆਨਕ ਸਮਾਂ ਹੋ ਸਕਦਾ, ਉਹ ਲੋਕਾਂ 'ਚ ਲੈ ਕੇ ਜਾਣ ਦੀ ਗੱਲ ਹੈ।
ਜੀ।
ਔਰ ਇਹ ਸਾਡੇ ਸਾਰੇ ਵਰਕਰ, ਸਾਡੇ ਕਾਰਿਆਕਰਤਾ ਜ਼ੋਰ ਨਾਲ ਲੱਗੇ ਹੋਏ ਨੇ ਔਰ ਇਹ ਬੜੇ ਮਾਰਜਨ ਨਾਲ ਅਸੀਂ ਇਲੈਕਸ਼ਨ ਜਿੱਤਾਂਗੇ।
ਸਰ, Sheetal Angural ਜੀ ਨੇ ਇੱਕ Pen Drive ਦਿਖਾਈ ਹੈ, ਪੱਤਰਕਾਰਾਂ ਨੂੰ ਵੀ ਦਿਖਾਈ ਹੈ, ਮੀਡੀਆ 'ਚ ਵੀ ਉਹ Pen Drive ਦੀ ਬੜੀ ਚਰਚਾ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਸ Pen Drive 'ਚ ਬੜਾ ਕੁਛ ਹੈਗਾ ਔਰ ਜਿਹੜੀ ਪ੍ਰੈਜ਼ੈਂਟ ਗੌਰਮੈਂਟ ਆ ਉਸ ਦੇ ਬੜੇ ਖਿਲਾਫ ਜਾ ਸਕਦੀ ਹੈ, ਔਰ ਪਰ ਦੂਜੇ ਪਾਸੇ ਜਿਹੜੀ ਪ੍ਰੈਜ਼ੈਂਟ ਗੌਰਮੈਂਟ ਆ ਉਹ ਡਿਮਾਂਡ ਕਰ ਰਹੀ ਹੈ ਕਿ ਉਹ ਜਿਹੜੀ Pen Drive ਆ ਉਹਨੂੰ ਜਨਤਕ ਕੀਤਾ ਜਾਵੇ। ਤੁਹਾਡਾ ਕੀ ਮੰਨਣਾ ਸਰ?
ਚਲੋ, ਇਹ ਜਿਹੜੇ ਮਾੜੇ ਕਰਮ ਕੀਤੇ ਨੇ, Pen Drive ਵਿੱਚ ਜੋ ਕੁਛ ਹੈ ਉਹ ਜਨਤਕ ਹੋਣਾ ਹੀ ਚਾਹੀਦਾ।
ਜੀ, ਜੀ।
ਸੀ ਐਮ ਸਾਹਿਬ ਨੇ ਕਿਹਾ ਜਨਤਕ ਕਰੋ ਕਰਕੇ ਜਿਹੜੀ ਲੋਕਾਂ ਦੇ ਸਾਹਮਣੇ ਗੱਲ ਜਾਣੀ ਚਾਹੀਦੀ ਹੈ।
ਜੀ। ਸਰ, ਕੱਲ੍ਹ ਕਹਿੰਦੇ ਲੁਧਿਆਣਾ ਵਿੱਚ ਸਰੇਆਮ ਦਿਨ ਦਿਹਾੜੇ ਜਿਹੜਾ ਸ਼ਿਵ ਸੈਨਾ ਦੇ ਨੇਤਾ ਦੇ ਉੱਤੇ ਹਮਲਾ ਹੋਇਆ, ਉਹ ਬੁਰੀ ਤਰ੍ਹਾਂ, ਹਾਲਾਂਕਿ ਉਹ ਜਿਹੜੇ ਹਮਲਾਵਰ ਸੀਗੇ ਉਹ ਪਕੜੇ ਗਏ ਆ, ਪਰ ਕਾਨੂੰਨ ਵਿਵਸਥਾ ਤੋਂ ਲੈ ਕੇ ਮਤਲਬ ਕਿ ਜਿਹੜਾ ਪ੍ਰਦੇਸ਼ ਦਾ ਹਾਲ ਆ ਉਸ ਤੇ ਤੁਹਾਡਾ ਕੀ ਵਿਊ ਹੈ?
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਲਾਅ ਐਂਡ ਆਰਡਰ ਬਹੁਤ ਬੁਰੀ ਹਾਲਤ ਹੈ punjab ਦੀ, ਕੋਈ ਸੇਫ ਨਹੀਂ ਹੈ, ਆਪਣੇ ਘਰਾਂ ਚੋਂ ਨਿਕਲ ਨਹੀਂ ਸਕਦੇ, ਡਰਦੇ ਨੇ ਬੱਚੇ ਸਕੂਲ ਜਾਣ ਤੋਂ ਡਰਦੇ ਨੇ, ਕੋਈ ਵੀ ਬੰਦਾ ਸੇਫ ਨਹੀਂ ਮਹਿਸੂਸ ਕਰਦਾ।
ਜੀ।
ਦਿਨ ਦਿਹਾੜੇ ਜਿੱਦਾਂ ਲੁਧਿਆਣੇ ਉੱਤੇ ਹਮਲਾ ਕੀਤਾ ਗਿਆ ਔਰ ਪਾਰਟੀਕਲ ਬੇਸ ਜੋ ਨਿਹੰਗ ਨੇ ਹਮਲਾ ਕੀਤਾ, ਇਹ ਬਹੁਤ ਨਿੰਦਣਯੋਗ ਗੱਲ ਹੈ। ਇਹ 'ਤੇ ਸਰਕਾਰ ਨੂੰ ਇਹਦਾ ਸੰਗਿਆਨ ਲੈਣਾ ਚਾਹੀਦਾ ਔਰ ਜਿਹੜੀ ਟੋਟਲ ਫੇਲੀਅਰ ਹੈ ਉਹਦੇ ਵੱਲ ਧਿਆਨ ਦੇ ਕੇ ਕੰਮ ਕਰਨਾ ਚਾਹੀਦਾ। ਲੋਕਾਂ ਦੀ ਆਸ ਹੈ, ਸਰਕਾਰ ਨੂੰ ਵੱਡੇ ਗਿਣਤੀ ਵੋਟਾਂ ਪਾ ਕੇ ਸਰਕਾਰ ਬਣਾਈ ਸੀ ਔਰ ਉਹ 'ਤੇ ਪੂਰੀ ਨਿਰਾਸ਼ ਨੇ ਲੋਕੀ।
ਸਰ, Sheetal Angural ਜੀ, ਜਦੀ ਆਪਾਂ ਇਹ ਕਹਿ ਦਈਏ ਜਲੰਧਰ ਵੈਸਟ ਤੋਂ ਜਿੱਤ ਜਾਂਦੇ ਆ, ਪਹਿਲੇ ਉਹ ਸੱਤਾ ਦੇ ਵਿੱਚ ਸੀਗੇ, ਹੁਣ ਵਿਰੋਧੀ ਧਿਰ 'ਚ ਬੈਠਣਗੇ ਜਾ ਕੇ। ਸਾਨੂੰ ਲੱਗਦਾ ਸਰ ਵਿਰੋਧੀ ਧਿਰ 'ਚ ਬਹਿ ਕੇ ਉਹ ਜਿਹੜੇ ਕਹਿੰਦੇ ਇਸ ਇਲਾਕੇ ਦੇ ਜਿਹੜੇ ਮਸਲੇ ਹੈਗੇ ਆ ਉਹਨਾਂ ਨੂੰ ਹੱਲ ਕਰਾਉਣ 'ਚ ਕਾਮਯਾਬ ਹੋ ਜਾਣਗੇ?
ਨਹੀਂ, ਕਿਉਂ ਨਹੀਂ ਹੋਣਗੇ ਜੀ? ਸਾਰੇ ਕੰਮ ਜਿਹੜੇ ਕਰਾਉਣੇ ਆ ਸੈਂਟਰ ਦੇ ਵਿੱਚ, ਬਹੁਤ ਸਾਰੀਆਂ ਸਕੀਮਾਂ ਸੈਂਟਰ ਵੱਲੋਂ ਆਉਂਦੀਆਂ, ਕਾਰਪੋਰੇਸ਼ਨ ਤਾਂ ਚੱਲਦੀ ਸੈਂਟਰ ਦੇ ਸਿਰ 'ਤੇ ਹੈ, ਚਾਹੇ ਸਵੱਛ ਭਾਰਤ ਦੀ ਸਕੀਮ ਹੋਵੇ ਜਾਂ ਕੋਈ ਹੋਰ ਸਕੀਮਾਂ ਹੋਣ, ਭਾਰਤ ਸਰਕਾਰ ਵੱਲੋਂ ਬਹੁਤ ਵੱਡੀ ਰਕਮ ਭੇਜੀ ਜਾਂਦੀ ਹੈ, ਉਹਨੂੰ ਮੋਨੀਟਰ ਕਰ ਲੈਣਗੇ ਅਤੇ ਬਹੁਤ ਵੱਡਾ ਕੰਮ ਆਪਣੇ ਇਲਾਕੇ ਦੀ ਸੇਵਾ ਕਰ ਸਕਣਗੇ।
ਜੀ। ਚਲੋ, thank you sir.
ਧੰਨਵਾਦ ਜੀ।
ਇਹ ਸੀਗੇ Som Parkash ਜੀ, ਜਿਹੜੇ ਕਿ ਸੈਂਟਰ ਮਿਨਿਸਟਰ ਰਹੇ ਨੇ, ਇੱਥੇ ਇਸ ਏਰੀਏ ਦੇ ਡੀਸੀ ਵੀ ਰਹੇ ਨੇ। ਇੱਕ ਬਹੁਤ ਵੱਡੀ ਗੱਲ ਹੈ ਔਰ Som Parkash ਜੀ ਇਸ ਏਰੀਏ ਨੂੰ ਬੜੀ ਅੱਛੀ ਤਰ੍ਹਾਂ ਜਾਣਦੇ ਅਤੇ ਸਮਝਦੇ ਹੈਗੇ ਆ ਔਰ ਉਹਨਾਂ ਦਾ ਕਹਿਣਾ ਹੈ ਜਦ Sheetal Angural ਜੀ ਇੱਥੋਂ ਇਲੈਕਸ਼ਨ ਜਿੱਤ ਜਾਂਦੇ ਆ ਤਾਂ ਸੈਂਟਰ ਗੌਰਮੈਂਟ ਤੋਂ ਮਿਲਣ ਵਾਲੇ ਫੰਡ ਨਾਲ ਇੱਥੇ ਜਿਹੜੇ ਰੁਕੇ ਹੋਏ ਵਿਕਾਸ ਦੇ ਕੰਮ ਆ ਉਹਨਾਂ ਨੂੰ ਜ਼ਰੂਰ ਸਿਰੇ ਚੜਾਉਣਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।